ਸਰ, ਕਿੰਨਾ ਕੁ ਅਸਰ ਪਿਆ GST ਦਾ ਇਲੈਕਟ੍ਰੋਨਿਕਸ ਦੀ ਚੀਜ਼ਾਂ?
ਵੈਰੀ ਗੁੱਡ ਚੇਂਜਸ, ਬਹੁਤ ਫਰਕ ਪੈ ਗਿਆ ਹੈ। 10% ਦਾ ਡਾਇਰੈਕਟ ਫਰਕ ਪੈ ਗਿਆ ਹੈ। ਕੁਝ ਕੰਪਨੀਜ਼ ਨੇ ਰੱਖ ਲਿਆ ਹੈ, ਬਟ ਮੋਸਟਲੀ ਜਨਰਲੀ ਸਾਰਿਆਂ ਨੂੰ 10% ਦਾ ਫਰਕ ਪੈ ਗਿਆ ਸਿੱਧਾ। ਏਸੀਜ਼ ਜਿਹੜੀ ਇੱਕ ਰਿਕੁਆਇਰਮੈਂਟ ਹੈ, ਜਿਹਨੂੰ ਆਪਾਂ ਲਗਜ਼ਰੀ ਆਈਟਮਸ ਕੰਸੀਡਰ ਕਰਦੇ ਸੀ, ਉਹ 28 ਤੋਂ 18% ਹੋ ਗਿਆ ਹੈ।
ਪਹਿਲੇ ਏਸੀ ਕਿੰਨੇ ਦਾ ਸੀਗਾ ਤੇ ਹੁਣ ਕਿੰਨੇ ਦਾ ਪਊਗਾ?
39,000 ਦਾ, 38,500 ਦਾ ਏਸੀ ਹੁੰਦਾ ਸੀ, ਉਹ 35,000 ਦਾ ਹੋ ਗਿਆ ਹੈ ਸਿੱਧਾ। It is a big discount for anyone, cards ਤੋਂ ਇਲਾਵਾ, ਹਰ ਚੀਜ਼ ਤੋਂ ਇਲਾਵਾ ਗੁੱਡ ਚੇਂਜਸ।
ਇਹਦਾ ਇਫੈਕਟ ਸਿਰਫ ਏਸੀ ਤੇ ਪਿਆ ਜਾਂ ਬਾਕੀ ਚੀਜ਼ਾਂ ਤੇ ਵੀ?
ਏਸੀ ਐਂਡ LED ਜਿਹੜੀ ਇੱਕ ਪ੍ਰੀਮੀਅਮ ਆਈਟਮ ਆਪਾਂ ਕੰਸੀਡਰ ਕਰਦੇ ਸੀ, ਉਹਨੂੰ ਲਗਜ਼ਰੀ ਆਈਟਮ ਕੰਸੀਡਰ ਕਰਦੇ ਸੀ, ਉਹਨੂੰ ਹੁਣ ਨਾਰਮਲ ਸਲੈਬ ਤੇ ਲਿਆਏ 18%। ਇਹ ਦੋ ਚੀਜ਼ ਜੋ ਜਿਹੜੀ ਸਭ ਤੋਂ ਜ਼ਿਆਦਾ ਸੇਲ ਸੀ, ਉਹਨਾਂ ਨੂੰ ਉਹ ਲਿਆਏ 18% ਦੇ ਸਲੈਬ ਤੇ।
ਤੁਸੀਂ ਦੇਖ ਰਹੇ ਹੋ the city headlines ਤੇ ਮੈਂ ਅਲੀਸ਼ਾ। ਇਸ ਵੇਲੇ ਗੱਲ ਕਰਾਂਗੇ GST ਦੇ ਬਾਰੇ। GST ਜੋ ਕਿ ਫੈਸਟਿਵ ਸੀਜ਼ਨ ਆਉਣ ਵਾਲਾ ਹੈ ਤੇ ਕੇਂਦਰ ਸਰਕਾਰ ਨੇ ਆਮ ਲੋਕਾਂ ਨੂੰ ਇੱਕ ਰਾਹਤ ਭਰਿਆ ਤੋਹਫਾ ਦਿੱਤਾ ਹੈ, ਗਿਫਟ ਦਿੱਤਾ ਹੈ। ਤੇ ਜੋ GST ਦੇ ਚਾਰ ਸਲੈਬ ਸੀ, ਉਹਦੇ ਵਿੱਚ ਜੋ ਹੈ ਦੋ ਹੀ ਸਲੈਬ ਜੋ ਹੈ ਰਹਿ ਗਏ ਹੈ। ਤੇ ਇਲੈਕਟ੍ਰੋਨਿਕਸ ਦੀ ਜੇ ਗੱਲ ਕਰੀਏ, ਉਹਦਾ ਇਸ ਤੇ ਕਿੰਨਾ ਕੁ ਅਸਰ ਪਿਆ ਤੇ ਗੱਲਬਾਤ ਕਰਦੇ ਹੋਏ ਜਾਣਾਂਗੇ। Hello sir.
Hello.
Sir, ਕਿੰਨਾ ਕੁ ਅਸਰ ਪਿਆ GST ਦਾ ਇਲੈਕਟ੍ਰੋਨਿਕਸ ਦੀ ਚੀਜ਼ਾਂ ਤੇ?
ਵੈਰੀ ਗੁੱਡ ਚੇਂਜਸ, ਬਹੁਤ ਫਰਕ ਪੈ ਗਿਆ ਹੈ। 10% ਦਾ ਡਾਇਰੈਕਟ ਫਰਕ ਪੈ ਗਿਆ ਹੈ। ਕੁਝ ਕੰਪਨੀਜ਼ ਨੇ ਰੱਖ ਲਿਆ ਹੈ, ਬਟ ਮੋਸਟਲੀ ਜਨਰਲੀ ਸਾਰਿਆਂ ਨੂੰ 10% ਦਾ ਫਰਕ ਪੈ ਗਿਆ ਸਿੱਧਾ। ਏਸੀਜ਼ ਜਿਹੜੀ ਇੱਕ ਰਿਕੁਆਇਰਮੈਂਟ ਹੈ, ਜਿਹਨੂੰ ਆਪਾਂ ਲਗਜ਼ਰੀ ਆਈਟਮਸ ਕੰਸੀਡਰ ਕਰਦੇ ਸੀ, ਉਹ 28 ਤੋਂ 18% ਹੋ ਗਿਆ ਹੈ। ਟੈਲੀਵਿਜ਼ਨ, ਉਹ ਵੀ ਜਿਹੜੀ ਰਿਕੁਆਇਰਡ ਆਈਟਮ ਹੈ, ਉਹ ਵੀ 28 ਤੋਂ 18% ਹੋ ਗਈ ਹੈ। We are very happy with it.
Okay sir, ਜਿਵੇਂ ਪਹਿਲੇ ਕੋਈ ਦੱਸ ਸਕਦੇ ਹੋ ਕਿ ਪਹਿਲੇ ਏਸੀ ਕਿੰਨੇ ਦਾ ਸੀਗਾ ਤੇ ਹੁਣ ਕਿੰਨੇ ਦਾ ਪਊਗਾ ਉਹਨਾਂ ਨੂੰ GST ਨਾਲ?
ਜਿੱਦਾਂ 39,000 ਦਾ, 38,500 ਦਾ ਏਸੀ ਹੁੰਦਾ ਸੀ, ਉਹ 35,000 ਦਾ ਹੋ ਗਿਆ ਹੈ ਸਿੱਧਾ। It is a big discount for anyone, cards ਤੋਂ ਇਲਾਵਾ, ਹਰ ਚੀਜ਼ ਤੋਂ ਇਲਾਵਾ good changes.
Good changes. Sir, ਜਿਵੇਂ ਇਹ GST ਘਟੀ ਹੈ, ਆਮ ਲੋਕਾਂ ਦੀ ਜੇਬ ਦੇ ਉੱਤੇ ਰਾਹਤ ਇੱਕ ਮਿਲੂਗੀ, ਉਹਨਾਂ ਨੂੰ ਹੈਵੀ ਡਿਸਕਾਊਂਟ ਮਿਲੇਗਾ ਤੇ ਫੈਸਟਿਵ ਸੀਜ਼ਨ ਵੀ ਜਿਵੇਂ ਆਉਣ ਵਾਲਾ ਹੈ, ਤੇ ਉਮੀਦ ਕਰਦੇ ਹੋ ਕਿ ਆਉਣ ਵਾਲਾ ਫੈਸਟਿਵ ਸੀਜ਼ਨ ਪੂਰਾ ਜ਼ੋਰ ਸ਼ੋਰ?
ਡੈਫੀਨਿਟਲੀ, ਸਾਰੇ ਲਈ ਵਧੀਆ ਜਾਏਗਾ। ਸਾਡੀ ਆਲਰੇਡੀ ਰਿਸਪੌਂਸ ਦਿਖ ਗਿਆ ਹੈ, ਰਿਸਪੌਂਸ ਵਧੀਆ ਜਾ ਰਿਹਾ ਹੈ, ਵਾਕ ਇਨ ਵੱਧ ਗਈ ਹੈ, ਲੋਕਾਂ ਦੀ ਇਨਕੁਆਇਰੀ ਵੱਧ ਗਈ ਹੈ। It will be very good.
Sir, ਤੁਸੀਂ ਸਿਰਫ ਏਸੀਜ਼ ਨਾਲ ਡੀਲ ਕਰਦੇ ਹੋ?
Air conditioning, refrigerator, Bedi electronics ਤੇ ਸਾਡੇ ਕੋਲ ਏਸੀ ਹੈ, ਰੈਫਰੀਜਰੇਟਰ ਹੈ, mobile phones, TV, dryer, washer, ਸਭ ਕੁਝ, ਆਲ ਅਪਲਾਇੰਸਸ।
ਓਕੇ ਸਰ, ਤੇ ਇਹਦਾ ਇਫੈਕਟ ਸਿਰਫ ਏਸੀ ਤੇ ਪਿਆ ਜਾਂ ਬਾਕੀ ਚੀਜ਼ਾਂ ਤੇ ਵੀ?
ਏਸੀ ਐਂਡ LED ਜਿਹੜੀ ਇੱਕ ਪ੍ਰੀਮੀਅਮ ਆਈਟਮ ਆਪਾਂ ਕੰਸੀਡਰ ਕਰਦੇ ਸੀ, ਉਹਨੂੰ ਲਗਜ਼ਰੀ ਆਈਟਮ ਕੰਸੀਡਰ ਕਰਦੇ ਸੀ, ਉਹਨੂੰ ਹੁਣ ਨਾਰਮਲ ਸਲੈਬ ਤੇ ਲਿਆਏ 18%। ਇਹ ਦੋ ਚੀਜ਼ ਜੋ ਜਿਹੜੀ ਸਭ ਤੋਂ ਜ਼ਿਆਦਾ ਸੇਲ ਸੀ, ਉਹਨਾਂ ਨੂੰ ਉਹ ਲਿਆਏ 18% ਦੇ ਸਲੈਬ ਤੇ।
ਹਾਂਜੀ।
ਸਰ, ਜਿਵੇਂ LED ਦੀ ਵਗੈਰਾ ਦੀ ਗੱਲ ਕਰੀਏ ਤੇ ਇਹਦਾ ਵੀ ਸੇਮ ਚੇਂਜ ਹੋਇਆ ਆ?
ਸੇਮ ਚੇਂਜਸ।
ਤੇ ਵੀ ਲੋਕ ਖਰੀਦਣਾ ਜ਼ਿਆਦਾ ਪਸੰਦ ਕਰਦੇ ਆ?
ਹਾਂਜੀ। ਡੈਫੀਨੇਟਲੀ, ਹੁਣ ਉਹ ਵੱਡੇ ਸਾਈਜ਼ ਦੀ LED ਲੈ ਸਕਦੇ ਆ, they can go for a good better brand AC, a better cooling AC, a more higher capacity AC ਦੇ ਲੈ ਜਾ ਸਕਦੇ ਆ।
ਓਕੇ ਸਰ, ਜਿਵੇਂ ਇੱਕ ਜਿਵੇਂ ਪੱਕਾ ਬਿੱਲ ਹੁੰਦਾ, GST ਹੁੰਦੀ ਹੈ ਤੇ ਲੋਕੀ ਭਰਨ ਦੇ ਲੱਗਿਆ ਮਤਲਬ ਸੋਚਦੇ ਆ ਕਿ ਇਹ ਇੰਨਾ
ਨਹੀਂ, ਕੋਈ ਨਹੀਂ ਸੋਚਦਾ। ਹੁਣ ਤਾਂ ਸਾਰਿਆਂ ਕੋਲ GST number ਹੈ, ਪਰਸਨਲ GST number ਹੈ, ਕੰਪਨੀ GST number ਹੈ, ਸਾਰੇ ਕਰ ਦਿੰਦੇ ਹੁਣ ਤਾਂ।
ਸਾਰੇ ਕਰਦੇ।
ਸਾਰੇ ਕਰਦੇ। ਹੁਣ ਕੈਸ਼ ਪੇਮੈਂਟ ਵੀ ਨਹੀਂ ਹੁੰਦੀ ਕਿਸੇ ਦੀ, it's all card, it's all via net banking.
Okay sir, ਜਿਵੇਂ ਹੁਣ ਜੋ ਵੀ ਕਸਟਮਰ ਵਗੈਰਾ ਆਏਗਾ, ਉਹਨਾਂ ਨੂੰ ਉਸੇ GST ਦੇ ਅਕੋਰਡਿੰਗ ਦੋਗੇ ਜਾਂ ਜੋ ਨਵਾਂ ਲਾਗੂ ਹੋਇਆ ਉਹਦੇ ਅਕੋਰਡਿੰਗ?
ਆਪਾਂ ਪੁਰਾਣੇ ਸਟਿੱਕਰ ਦੇ ਨਾਲ ਨਈ ਪ੍ਰਾਈਸ ਵੀ ਲਾਵਾਂਗੇ। It is a government rule. ਹੁਣ ਜਿਹੜੇ ਪੁਰਾਣੀ ਪ੍ਰਾਈਸ ਹੈ, ਉਹਦੇ ਨਾਲ ਆਪਾਂ ਨਵੀਂ MRP ਵੀ ਮੈਂਸ਼ਨ ਕਰਨੀ ਹੈ, ਤਾਂ ਕਿ ਡਿਫਰੈਂਸ ਵੀ ਉਹਨਾਂ ਨੂੰ ਪਤਾ ਲੱਗੇ ਗਵਰਨਮੈਂਟ ਨੇ ਕੀ ਡਿਫਰੈਂਸ ਪਾਇਆ।
ਓਕੇ, ਫੁੱਲ ਸਪੋਰਟ ਕਰਦੇ ਹੋ ਇਸ ਡਿਸੀਜਨ ਨੂੰ?
Full support.
Full support.
Full support.
Okay sir, thank you.